Punjab ਦੇ ਵਿੱਚ ਸੜਕ ਹਾਦਸਿਆਂ ਦੀਆਂ ਘਟਨਾਵਾਂ 'ਚ ਲਗਾਤਾਰ ਵਾਧਾ ਹੋ ਰਿਹਾ ਹੈ ਤੇ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ। ਤਾਂ ਇਹੋ ਜਿਹਾ ਇੱਕ ਦਰਦਨਾਕ ਹਾਦਸਾ ਬਰਨਾਲਾ ਦੇ ਧਨੌਲਾ ਕਸਬੇ 'ਚ ਵਾਪਰਿਆ, ਜਿੱਥੇ ਕਿ ਪੰਜਾਹ ਸਾਲਾ ਇੱਕ ਸ਼ਖਸ ਦੀ ਮੌਤ ਹੋ ਗਈ ਹੈ। ਦਰਅਸਲ ਇਹ ਸ਼ਖਸ ਜਿਹੜਾ ਕਿ ਸੁਣਨ ਤੇ ਬੋਲਣ ਤੋਂ ਅਸਮਰਥ ਸੀਗਾ, ਸਾਈਕਲ ਤੇ ਸਵਾਰ ਹੋ ਕੇ ਆਪਣੇ ਘਰ ਜਾ ਰਿਹਾ ਸੀ। ਗਊਸ਼ਾਲਾ 'ਚ ਸੇਵਾ ਕਰਨ ਉਪਰੰਤ ਉਹ ਆਪਣੇ ਘਰ ਜਾ ਰਿਹਾ ਸੀ ਤਾਂ ਅਚਾਨਕ ਉਸ ਨੂੰ ਕਿਸੇ ਅਣਪਛਾਤੇ ਵਾਹਨ ਨੇ, ਤੇਜ਼ ਰਫ਼ਤਾਰ ਵਾਹਨ ਨੇ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਮ੍ਰਿਤਕ ਦੀ ਪਛਾਣ ਪੰਜਾਹ ਸਾਲਾਂ ਭੂਸ਼ਣ ਕੁਮਾਰ ਦੇ ਵਜੋਂ ਹੋਈ ਹੈ। ਤਸਵੀਰਾਂ ਅਸੀਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਾਂ ਭੂਸ਼ਣ ਕੁਮਾਰ ਜਿਹੜਾ ਕਿ ਪੰਜਾਹ ਸਾਲ ਦੀ ਉਸ ਦੀ ਉਮਰ ਸੀ ਤੇ ਸੁਣਨ ਤੋਂ ਅਸਮਰਥ ਸੀਗਾ, ਸੁਣਨ ਤੇ ਬੋਲਣ ਤੋਂ ਅਸਮਰਥ ਸੀਗਾ, ਜਿਸ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਭੂਸ਼ਣ ਕੁਮਾਰ, ਜਿਸ ਦੀ ਉਮਰ ਪੰਜਾਹ ਸਾਲ ਸੀਗੀ, ਉਹ ਤਾਂ ਨਾ ਸੁਣ ਸਕਦਾ ਸੀ ਤੇ ਨਾ ਹੀ ਬੋਲ ਸਕਦਾ ਸੀ ਤੇ ਗਊਸ਼ਾਲਾ ਵਿਖੇ ਸੇਵਾ ਕਰਨ ਤੋਂ ਬਾਅਦ ਆਪਣੇ ਸਾਈਕਲ ਤੇ ਸਵਾਰ ਹੋ ਕੇ ਵਾਪਸ ਆਪਣੇ ਘਰ ਜਾ ਰਿਹਾ ਸੀ। ਇੰਨੇ ਦੇ ਵਿੱਚ ਇੱਕ ਤੇਜ਼ ਰਫ਼ਤਾਰ ਅਣਪਛਾਤੇ ਵਾਹਨ ਨੇ ਉਸ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਤੇ ਕਾਫੀ ਕਿਲੋਮੀਟਰ ਤੱਕ ਉਸ ਨੂੰ ਘੜੀਸਦਾ ਲੈ ਗਿਆ, ਜਿਸ ਤੋਂ ਬਾਅਦ ਭੂਸ਼ਣ ਕੁਮਾਰ ਦੀ ਮੌਤ ਹੋ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਉਸ ਦੀ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਬਰਨਾਲਾ ਵਿਖੇ ਪੋਸਟਮਾਰਟਮ ਕਰਵਾਉਣ ਦੇ ਲਈ ਭੇਜ ਦਿੱਤਾ, ਜਦਕਿ ਪੁਲਿਸ ਦਾ ਕਹਿਣਾ ਹੈ ਕਿ ਪੁਲਿਸ ਨੇ ਵਾਹਨ ਦੀ ਪਛਾਣ ਕਰ ਲਈ ਹੈ ਤੇ ਜਲਦ ਹੀ ਵਾਹਨ ਚਾਲਕ ਨੂੰ ਗ੍ਰਿਫਤਾਰ ਕਰਕੇ ਜੋ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ। ਤਾਂ ਲਗਾਤਾਰ ਅਜਿਹੀਆਂ ਘਟਨਾਵਾਂ ਜੇ ਜੋ ਨੇ ਉਹ ਪੰਜਾਬ ਦੇ ਵਿੱਚ ਵੱਧ ਰਹੀਆਂ ਨੇ। ਤੇਜ਼ ਰਫ਼ਤਾਰ ਵਾਹਨਾਂ ਦਾ ਕਹਿਰ ਵੇਖਣ ਨੂੰ ਮਿਲਦਾ ਹੈ। ਅੰਨ੍ਹੇਵਾਹ ਗੱਡੀਆਂ ਚਲਾਉਂਦੇ ਨੇ, ਨਹੀਂ ਪਤਾ ਲੱਗਦਾ ਕਿ ਆਸੇ-ਪਾਸੇ ਕੋਈ ਜਾ ਰਿਹਾ ਜਾਂ ਨਹੀਂ ਜਾ ਰਿਹਾ। ਕਈ ਵਾਰ ਤਾਂ ਕਈ ਇੰਨੀ ਲਾਪਰਵਾਹੀ ਦੇ ਨਾਲ ਡਰਾਈਵਿੰਗ ਕਰਦੇ ਨੇ, ਜਿਸ ਦੇ ਨਾਲ ਅਜਿਹੇ ਹਾਦਸੇ ਜਿਹੜੇ ਨੇ ਵਾਪਰ ਜਾਂਦੇ ਨੇ। ਤਾਂ ਸਾਨੂੰ ਚਾਹੀਦਾ ਕਿ ਡਰਾਈਵਿੰਗ ਕਰਦੇ ਸਮੇਂ ਅਸੀਂ ਧਿਆਨ ਹਿੱਤ ਹੋਈਏ, ਆਸਾ-ਪਾਸਾ ਦੇਖੀਏ, ਹੋ ਸਕੇ ਰਫ਼ਤਾਰ ਨੂੰ ਹੌਲੀ ਰੱਖੋ ਤਾਂ ਜੋ ਕਿਸੇ ਦੀ ਜਾਨ ਨਾ ਅਸੀਂ ਲੈ ਸਕੀਏ ਤੇ ਨਾ ਹੀ ਕਿਸੇ ਦੀ ਜਾਨ ਲੈ ਸਕੀਏ ਤੇ ਨਾ ਹੀ ਆਪਣੀ ਗਵਾ ਸਕੀਏ।
ਕਿ ਬਹੁਤ ਦਰਦਨਾਕ ਸੜਕ ਹਾਦਸਾ ਹੋਇਆ, ਜਿਹੜਾ ਕਿ ਗਊਸ਼ਾਲਾ ਕੋਲੋਂ ਕੋਈ ਪਿਕਅਪ ਗੱਡੀ ਨੇ ਇੱਕ ਸਾਈਕਲ ਤੇ ਜਾਂਦੇ ਵਿਅਕਤੀ ਨੂੰ ਨਾਲ ਆਪਦੀ ਚਪੇਟ ਦੇ ਵਿੱਚ ਲੈ ਕੇ ਅਹ, ਧੂ ਕੇ ਦਾਨਗੜ੍ਹ ਮੋੜ ਤੱਕ ਲਿਆਂਦਾ ਤੇ ਉਹਦੀ ਮੌਕੇ ਤੇ ਹੀ ਜਿਹੜੀ ਆ ਮੌਤ ਹੋ ਗਈ ਹੈ। ਬਹੁਤ ਅ, ਬੁਰੀ ਤਰ੍ਹਾਂ ਉਹਦੀ ਜਿਹੜੀ ਚਰਬੀ ਹੈ ਉਹ ਵੀ ਸੜਕ ਦੇ ਉੱਤੇ ਖਿੰਡ ਗਈ।
ਕਿੱਥੋਂ ਦਾ ਰਹਿਣ ਵਾਲਾ ਸੀ ਮ੍ਰਿਤਕ?
ਉਹ ਧਨੌਲੇ ਦਾ ਹੀ ਰਹਿਣ ਵਾਲਾ ਸੀ ਜੀ। ਅ, ਹਨੂਮਾਨ ਮੰਦਿਰ ਜਿਹੜਾ ਬਰਨੇ ਵਾਲਾ, ਉੱਥੇ ਬੰਦਾ ਜਿਹੜਾ ਉਹ ਸੇਵਾ ਕਰਦਾ ਸੀ। ਲੰਬੀ ਗਲੀ ਦਾ ਵਾਸੀ ਹੈ, ਧਨੌਲੇ ਦਾ ਵਸਨੀਕ ਹੈ।
ਗੱਡੀ ਵਾਲੇ ਦਾ ਪਤਾ ਲੱਗਿਆ ਕੌਣ ਸੀਗਾ?
ਗੱਡੀ ਵਾਲਾ ਜੀ ਇੱਥੇ ਬੈਕ ਕਰਕੇ ਗੱਡੀ ਜਿਵੇਂ ਅ, ਚਸ਼ਮਦੀਦਾਂ ਨੇ ਦੱਸਿਆ, ਉਹ ਗੱਡੀ ਬੈਕ ਕਰਕੇ ਉਹਦਾ ਸਾਈਕਲ ਵਗੈਰਾ ਜਾਂ ਉਹਦੀ ਬਾਡੀ ਕੱਢ ਕੇ ਭਜਾ ਕੇ ਲੈ ਗਿਆ। ਉਹਨੂੰ ਪਕੜਨ ਦੀ ਕੋਸ਼ਿਸ਼ ਕੀਤੀ ਆ, ਫੋਟੋਆਂ ਕਿਸੇ ਲਾਲ ਗੱਡੀ ਵਾਲੇ ਬੰਦੇ ਨੇ ਫੋਟੋਆਂ ਖਿੱਚੀਆਂ ਨੇ ਪਿਕਅਪ ਦੀਆਂ, ਹੋ ਸਕਦਾ ਉਹਦੇ ਨੰਬਰ ਤੋਂ ਡਿਟੈਕਟ ਹੋ ਕੇ ਬੰਦੇ ਦੀ ਭਾਲ ਆ ਜਿਹੜੀ ਆ ਹੋ ਸਕੇ।
ਉਹ ਬੋਡੀ ਜਿਹੜਾ ਲੈ ਗਏ ਉਹਨੂੰ ਤੇ?
ਬਾਡੀ ਨੂੰ ਜੀ ਹਾਂ, ਹੁਣੀ ਇੱਕ ਸੌ ਅੱਠ ਗੱਡੀ ਆਈ ਸੀਗੀ, ਅਹ ਤਕਰੀਬਨ ਇੱਕ ਘੰਟੇ ਬਾਅਦ ਉਹ ਬਾਡੀ ਨੂੰ ਰੱਖ ਕੇ ਉਹਦੇ ਵਿੱਚ ਲੈ ਗਏ ਨੇ।
ਕੀ ਲੱਗਦਾ, ਕੋਈ ਸ਼ਰਾਬੀ ਨਸ਼ੇ ਦੀ ਹਾਲਤ 'ਚ ਸੀਗਾ ਜਾਂ ਕੋਈ ਹੋਰ ਕਾਰਨ ਲੱਗਦਾ?
ਇਹ ਕਹਿਣਾ ਹੁਣ ਕੁਝ ਵੀ ਠੀਕ ਨਹੀਂ ਹੈਗਾ ਜੀ। ਅਹ ਹੋ ਸਕਦਾ ਅਹ ਜਿਹੜਾ ਡਰਾਈਵਰ ਆ ਉਹਦਾ ਕੋਈ ਨਸ਼ਾ ਪੱਤਾ ਕੀਤਾ ਹੋਵੇ, ਕੁਝ ਨਹੀਂ ਕਹਿ ਸਕਦੇ ਇਸ ਮੌਕੇ ਤੇ। ਪਰ ਜਿਹੜਾ ਇਹ ਵਤੀਰਾ ਹੋਇਆ ਉਹ ਬਹੁਤ ਨਿੰਦਣਯੋਗ ਆ, ਕਿਉਂਕਿ ਅਣਮਨੁੱਖੀ ਜਿਹੜਾ ਇਹ ਇੱਕ ਤਰ੍ਹਾਂ ਦਾ ਵਤੀਰਾ ਸੀਗਾ। ਬੰਦੇ ਤੋਂ ਐਕਸੀਡੈਂਟ, ਆਪਾਂ ਰਾਸਤੇ 'ਚ ਤੁਰੇ ਫਿਰਦੇ ਆ, ਐਕਸੀਡੈਂਟ ਅਕਸਰ ਹੀ ਹੋ ਜਾਂਦੇ ਨੇ, ਪਰ ਜਿਹੜਾ ਸ਼ਰਮਨਾਕ ਆ, ਉਹਨਾਂ ਨੇ ਇੱਕ ਕਿਲੋਮੀਟਰ ਤੱਕ ਉਹਦੀ ਬਾਡੀ ਨੂੰ ਘੜੀਸ ਕੇ ਲੈ ਕੇ ਆਇਆ, ਉਹ ਬਹੁਤ ਜਿਹੜਾ ਸ਼ਰਮਨਾਕ ਹੈਗਾ।
ਸਾਈਕਲ ਸਣੇ ਵਿੱਚ ਨਾਲ ਵੱਜਿਆ ਹੋਇਆ
ਸਾਈਕਲ ਸਣੇ ਉਹਦੀ ਬਾਡੀ ਬਾਡੀ ਦੇ ਸਾਈਕਲ ਸਣੇ ਉਹਨੂੰ ਘੜੀਸ ਕੇ ਲੈ ਕੇ ਆਂਦਾ ਉਰੇ ਤੱਕ, ਦਾਨਗੜ੍ਹ ਮੋੜ ਤੱਕ, ਗਊਸ਼ਾਲਾ ਤੋਂ ਲੈ ਕੇ।
ਲੋਕਾਂ ਦੇ ਰੌਲਾ ਪਾਉਣ ਤੋਂ ਜਿਹੜਾ ਫਿਰ ਉਹਨੂੰ।
ਜੀ ਜੀ ਜੀ।
ਇਹ ਨਾ ਜੀ ਇੱਥੋਂ ਇੱਥੋਂ ਧਨੌਲੇ ਦੇ ਨਿਵਾਸੀਆਂ ਤੋਂ ਇੱਕ ਫੋਨ ਮਸੂਲ ਹੋਇਆ ਸੀਗਾ ਵੀ ਇੱਥੇ ਧਨੌਲੇ ਦੇ ਵਿੱਚ ਇੱਕ ਪਿਕਅਪ ਗੱਡੀ ਵੱਲੋਂ, ਅਨਨੋਨ ਵੱਲੋਂ ਇੱਕ ਸਾਈਕਲ ਸਵਾਰ ਨੂੰ ਫੇਟ ਮਾਰ ਕੇ ਵੀ ਉਹਨੂੰ ਕੁਛ ਦੂਰੀ ਤੱਕ ਘੜੀਸ ਕੇ ਜਿਹੜਾ ਹੈਗਾ ਵੀ ਉਹ ਐਕਸੀਡੈਂਟ ਕਰਕੇ ਭੱਜ ਗਈ ਹੈ। ਉਸ ਤੋਂ ਬਾਅਦ ਜਿਵੇਂ ਹੀ ਸਾਨੂੰ ਇਹ ਖਬਰ ਮਿਲੀ ਤੇ ਲੋਕਾਂ ਵੱਲੋਂ, ਨਿਊਜ਼ ਨਿਊਜ਼ ਚੈਨਲਾਂ ਵੱਲੋਂ ਤੇ ਸਾਡੇ ਵੱਲੋਂ ਕੰਟਰੋਲ ਨੂੰ ਨੋਟ ਕਰਾਇਆ ਗਿਆ, ਤਾਂ ਉਹ ਜਿਹੜੀ ਗੱਡੀ ਹੈਗੀ ਵੀ ਉਹਦਾ ਟਰੇਸ ਤਾਂ ਹੋ ਗਈ, ਵੀ ਸਾਨੂੰ ਲਗਭਗ ਕਲੀਅਰ ਹੈਗਾ ਵੀ ਉਹਦਾ ਨੰਬਰ ਵਗੈਰਾ ਟਰੇਸ ਹੋ ਗਿਆ। ਤੇ ਜਿਹੜਾ ਹੈਗਾ ਮ੍ਰਿਤਕ ਨੂੰ ਅਸੀਂ ਐਂਬੂਲੈਂਸ ਦਾ ਹੈਗਾ ਜਿਹੜਾ ਪ੍ਰਬੰਧ ਕਰਕੇ ਉਹਨੂੰ ਸਿਵਲ ਹਸਪੀਟਲ ਬਰਨਾਲਾ 'ਚ ਐਡਮਿਟ ਕਰਾਇਆ। ਜੋ ਵੀ ਇਹਦੇ 'ਚ ਹੁਣ ਬਣਦੀ ਕਾਰਵਾਈ ਹੋਊਗੀ, ਉਸ ਜਲਦ ਪਰਚਾ ਦਰਜ ਕਰਕੇ ਤੇ ਉਹਨੂੰ ਟਰੇਸ ਕਰਕੇ ਗੱਡੀ ਨੂੰ ਫਿਰ ਗ੍ਰਿਫਤਾਰੀ ਜਿਹੜੀ ਵੀ ਹੋਊਗੀ, ਬਣਦੀਆਂ ਧਾਰਾਵਾਂ ਤਹਿਤ ਪਰਚਾ ਦਰਜ ਕਰਕੇ ਕੀਤੀ ਜਾਊਗੀ। ਧਨੌਲੇ ਦਾ ਰਹਿਣ ਵਾਲਾ, ਉਹ ਗਊਸ਼ਾਲਾ 'ਚ ਮੱਥਾ ਟੇਕਣ ਆਇਆ ਹੋਇਆ ਸੀਗਾ ਇੱਥੇ, ਤੇ ਇੱਥੋਂ ਜਦੋਂ ਜਾ ਰਿਹਾ ਸੀਗਾ ਵਾਪਸ, ਜਿਹੜਾ ਹੈਗਾ ਦੱਸਣ ਮੁਤਾਬਕ ਲੋਕਾਂ ਦੇ ਵੀ ਜਿਹੜਾ ਪਿਕਅਪ ਵਾਲਾ ਸੀ, ਇੱਕ ਤਾਂ ਉਹਦੀ ਰਫ਼ਤਾਰ ਤੇਜ਼ ਸੀ, ਦੂਜਾ ਡਰੰਕ ਸੀਗਾ। ਨਹੀਂ, ਅਜੇ ਜਿਹੜਾ ਹੈਗਾ ਡੈੱਡ ਬੋਡੀ ਜਮ੍ਹਾਂ ਕਰਾਈ ਗਈ ਹੈ ਹਸਪੀਟਲ, ਰੁਕਾ ਆਉਣ ਤੇ ਜਾਂ ਉਹਦੇ ਵਾਰਸਾਂ ਵੱਲੋਂ ਬਿਆਨ ਲਿਖਾਏ ਜਾਣ ਤੇ ਫਿਰ ਜਿਹੜੀ ਹੈਗੀ ਅਗਲੀ ਕਾਰਵਾਈ।